ਤੇ ਝਾੜੂ ਵੀ ਵੱਜ ਗਿਆ ਹੁਣ, ਚੱਲੀਏ, ਬੜੀ ਹੋ ਗਈ ਏ।
ਮਾਮਾ ਗੋਲ ਗੱਪੇ ਨਹੀਂ ਖਾਦੇ, ਮਾਮਾ ਗੋਲ ਗੱਪੇ ਨਹੀਂ ਖਾਦੇ। ਵਿਆਹ ਤੇ ਇਹਦਾ ਫਾਇਦਾ ਕੀ ਹੋ ਗਿਆ ਜੇ ਗੋਲ ਗੱਪੇ ਨਹੀਂ ਖਾ।
ਹਾਂ, ਤੇ ਪੀਜ਼ਿਆਂ ਦੀ ਪੀਜ਼ੇ ਪੀਜ਼ੇ ਪੀਜ਼ੇ। ਇਹ ਤੁਹਾਨੂੰ ਕਿਵੇਂ ਮਤਲਬ ਹੋਰ ਤਰ੍ਹਾਂ ਨਹੀਂ ਸੀ ਲੱਗਦਾ ਜਦੋਂ ਉਹਨੂੰ ਟੱਚ ਕਰਦੇ ਸੀ ਤੁਸੀਂ?
ਜਤਿੰਦਰ ਮਾਮੂ ਤੇ ਗਿੰਦੇ ਮਾਮੂ ਨੇ ਤਾਂ ਚੰਗੀ ਢੰਡ ਲਾਈ ਉਹਦੀ।
ਇੰਨਾ ਡਰ ਲੱਗਦਾ ਵੀ ਕੋਈ ਬੱਚਾ ਹੀ ਚੁੱਕ ਕੇ ਲੈ ਜਾਣਾ।
ਹਾਂਜੀ।
ਤੇ ਕਿਉਂ ਇੰਨੀ ਤੇਜ਼ ਗੱਡੀ ਲੰਘਾਈ ਸੀ ਬਈ?
ਪਾਪਾ।
ਪਾਇਲਟ ਬਣ ਗਏ ਨੇ ਗਿੰਦਾ ਚਾਚੂ ਹੁਣ।
ਹਾਂਜੀ।
ਅਸੀਂ ਝੂਮ ਕਰਕੇ ਗੱਡੀ ਲੈ ਕੇ ਭਜਾ ਕੇ ਸਾਡੇ ਕੋਲੋਂ।
ਤੇਰਾ ਨਾਮ ਹੈ ਚੇਅਰਮੈਨ, ਚੇਅਰਮੈਨ ਸਾਹਿਬ।
ਅੱਛਾ ਹੈ, ਫਿਰ ਤੁਹਾਡਾ ਜੀ ਕਰਦਾ ਸੀ ਵੀ ਭੂਈ ਵਾਲੀ ਗੱਡੀ 'ਚ ਬਈਏ ਹਨਾ? ਇਹ ਗੱਡੀ ਦੀ ਨੇਰੀ ਲਿਆਂਦੀ ਪਈ ਸੀ ਜਿਵੇਂ ਅੱਗ ਲੱਗੀ ਹੁੰਦੀ ਏ।
ਜਿਹੜੇ
ਤੇਰਾ ਫਿਰ ਦਿਮਾਗ ਕੰਪਿਊਟਰ ਏ ਨਾ। ਖਹਿੜਾ ਤੇਰਾ ਨਹੀਂ ਓ ਛੱਡਣਾ ਨਹੀਂ।
ਹਾਂ, ਤੁਸੀਂ ਤੇ ਗਵਾਚ ਗਏ ਸੀ।
ਜਦੋਂ ਤੁਸੀਂ ਲੰਘੇ ਹੋ, ਮੈਂ ਕਿਹਾ ਹੁਣ ਗੱਡੀ ਅੱਗੇ ਤੇ ਲਾ ਲਈਏ, ਮੈਂ ਲੋਕੇਸ਼ਨ ਬੰਦ ਕਰਤੀ।
ਹਾਂ। ਅੱਛਾ।
ਪਤਾ ਨਹੀਂ ਸ਼੍ਰੀਲੰਕਾ 'ਚ ਕਿੱਥੇ ਪਹੁੰਚ ਗਿਆ। ਹਾਏ, ਇਹ ਅੱਖ ਤੇ ਬੜਾ ਗ੍ਰਹਿ ਇਹ ਭਾਬੀ ਦੀ ਸੀ।
ਉਹਨੇ ਤੇ ਮੈਨੂੰ ਬੇਹੋਸ਼ ਕਰਨ ਵਾਲੀ ਕਰਤਾ।
ਹਾਏ ਹਾਂ, ਵੇ ਬਰੀਕ ਜਿਹਾ ਭਰਾ
ਬਰੀਕ ਨਹੀਂ ਹੈ।
ਤਾਂ ਕੀ ਖੁੱਲ ਕੇ ਹੱਸ ਲੈ। ਇਹ ਬਰੀਕ ਜਿਹਾ ਵਿਚਾਰਾ। ਤੇ ਝਾੜੂ ਵੀ ਵੱਜ ਗਿਆ ਹੁਣ, ਚੱਲੀਏ, ਬੜੀ ਹੋ ਗਈ ਏ। ਉਹ ਕਿਉਂ ਨੇ ਝਾੜੂ ਚੁੱਕਿਆ ਹੋਇਆ ਪਿੱਛੇ?
ਉਹਨਾਂ ਨੇ ਟਾਈਮਲੀ ਆਪਣਾ ਕੰਮ ਕਰਨਾ।
ਸਹੀ ਗੱਲ ਹੈ। ਹੁਣ ਰਾਤ ਦੀ ਕੋਈ ਹੋਏਗੀ ਨਾ, ਕਈ ਵਾਰੀ ਨਾਈਟ ਵੀ ਹੁੰਦੀ ਹੈ।
ਨਾਈਟ ਹੁੰਦੀ ਹੈ ਸਰ, ਉਹਨਾਂ ਨੇ ਤੇ ਟਾਈਮਲੀ ਆਪਣਾ ਕਰਨਾ ਪੈਕਅਪ।
ਹੂੰ ਹੂੰ
ਮਾਮਾ ਗੋਲ ਗੱਪੇ ਨਹੀਂ ਖਾਦੇ ਯਾਰ,
ਓਏ,
ਤੁਸੀਂ ਵੀ ਨਹੀਂ ਖਾਦੇ।
ਮੈਂ ਵੀ ਨਹੀਂ ਖਾਦੇ।
ਵਿਆਹ ਤੇ ਇਹਦਾ ਫਾਇਦਾ ਕੀ ਹੋ ਗਿਆ ਜੇ ਗੋਲ ਗੱਪੇ ਨਹੀਂ ਖਾ।
ਹਾਂ, ਸਹੀ ਗੱਲ।
ਸੱਚ ਮੰਮਾ, ਮੈਂ ਤਾਂ ਆ ਕਹਿ ਕੇ ਤੁਰਿਆ ਸੀ ਘਰ, ਜੋ ਜੋ ਰੋਡ ਤੇ ਨਹੀਂ ਮਿਲਦਾ ਉਹ ਉਹ ਖਾਣਾ, ਜੋ ਰੋਡ ਤੇ ਮਿਲਦਾ ਉਹ ਨਹੀਂ ਖਾਣਾ।
ਹਾਂ ਹਾਂ,
ਗੋਲ ਗੱਪੇ ਤਾਂ ਰੋਡ ਤੇ ਵੀ ਮਿਲ ਜਾਣਗੇ।
ਸਹੀ ਗੱਲ ਏ।
ਤੇ
ਫਿਰ ਤੇ ਕੋਈ ਚੱਕਰ ਨਹੀਂ।
ਉਹ ਰੋਡ ਤੇ ਕਿਸੇ ਦਿਨ ਖਾਵਾਂਗੇ।
ਹਾਏ, ਮੈਂ ਤੇ ਖਾਣੇ ਸਨ ਮਲਾਪ, ਮੈਨੂੰ ਤੇ ਆਪ ਨੀ ਯਾਦ ਰਹੇ ਗੋਲ ਗੱਪੇ ਖਾਣੇ। ਵੇਖੀ,
ਹੋਰ ਮੈਨੂੰ ਵੀ ਹੁਣ ਯਾਦ ਆਇਆ,
ਉੱਥੇ ਕਿਉਂ ਨੀ ਯਾਦ ਕਰਾਇਆ ਮੈਨੂੰ?
ਮੈਨੂੰ ਤਾਂ ਸ਼ਗਨ ਨੇ ਕਿਹਾ ਸੀ, ਉਦੋਂ ਮੈਂ ਕੁਝ ਹੋਰ ਫੜਿਆ ਪਿਆ ਸੀ। ਸ਼ਗਨ ਨੇ ਕਿਹਾ ਸੀ ਗੋਲ ਗੱਪੇ ਖਾਣੇ ਨੇ।
ਹੂੰ ਤੁਸੀਂ ਤਾਂ ਪੀਜ਼ਿਆਂ ਦੀ ਪੀਜ਼ੇ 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 ਪੀਜ਼ਿਆਂ ਦੀ ਨੇਰੀ ਲਿਆਂਦੀ ਪਈ ਸੀ ਤੁਸੀਂ ਹੈ।
ਹਾਂ, ਗੋਲ ਗੱਪੇ।
ਚੱਲ ਕੋਈ ਨੀ, ਫਿਰ ਖਾ ਲਾਂਗੇ ਆਪਾਂ ਗੋਲ ਗੱਪੇ, ਹੁਣ ਇੰਨਾ ਕੁਛ ਖਾਧਾ ਪਿਆ। ਮਲਾਪ, ਤੂੰ ਜੈਕਟ ਵੀ ਲਾਤੀ ਏ ਹੈ, ਇੰਨੀ ਗਰਮੀ ਲੱਗਣ ਲੱਗ ਗਈ ਵਿਆਹ ਖਾ ਖਾ ਕੇ। ਹੂੰ
ਮੋਟਾ ਤਾਂ ਐਡਾ ਹੋ ਗਿਆ ਵਿਆਹ ਚ ਖਾ ਖਾ।
ਓਏ, ਮੋਟਾ ਤੇ ਏਡਾ ਹੋ ਗਿਆ।
ਹਾਂਜੀ ਗਾਇਸ, ਵਿਆਹ ਸੀ ਲਿਆ ਵੇਖ ਤੇ ਇਹ ਹੁਣ ਅਸੀਂ ਜਾਣੇ ਪਏ ਆ ਵਾਪਸ ਘਰ, ਹਨਾ? ਬੜਾ ਜ਼ਿਆਦਾ ਇੰਜੋਏ ਕੀਤਾ, ਫਨ ਕੀਤਾ, ਮਤਲਬ ਮਜ਼ਾ ਆਇਆ।
ਗੋਲ ਗੱਪੇ ਨਹੀਂ ਖਾਦੇ ਪਰ।
ਹਮ ਚੱਲ ਕੋਈ ਗੱਲ ਨਹੀਂ। ਤੇ ਇੱਕ ਡੌਗੀ ਆਇਆ ਸੀ, ਇਹਨਾਂ ਨੇ ਇੰਨਾ ਮਜ਼ਾ ਕੀਤਾ ਡੌਗੀ ਨਾਲ, ਹਨਾ ਮਲਾਪ?
ਹਾਂ ਮੰਮਾ, ਮੇਰੀ ਜੀਨ ਜੈਕਟ ਉਹਨੇ ਪਾਈ ਸੀ।
ਉਹਨੇ ਡੈਨਿਮ ਦੀ ਜੈਕਟ ਪਾਈ, ਇੰਨਾ ਸੋਹਣਾ ਸੀ ਨਾ, ਇੰਨਾ ਕਿਊਟ ਸੀ ਡੌਗੀ। ਉਹਦੀ ਵੀਡੀਓ ਨਹੀਂ ਬਣੀ ਪਰ, ਹਨਾ, ਉਹ ਨਹੀਂ ਕੈਪਚਰ ਕਰ।
ਹੋਰ ਅਸੀਂ ਤਾਂ ਉਹਨੂੰ ਹੱਥ ਵੀ ਲਾਇਆ ਸੀ।
ਤੁਸੀਂ ਤੇ ਚੁੱਕੀ ਫਿਰਦੇ ਸੀ ਇਹਨੂੰ।
ਉਸਕੀ ਦੀਦੀ ਨੇ ਚੁੱਕਿਆ ਸੀ।
ਹਾਂ, ਇਹਦੇ ਚੁੱਕੀ ਫਿਰਦੇ ਸੀ ਜਿਵੇਂ ਬੱਚਾ ਚੁੱਕਿਆ ਹੁੰਦਾ।
ਗੁੱਡਾ ਸੀ ਉਹਦੇ ਪੈਰ ਤਾਂ ਬਿਲਕੁਲ।
ਹਾਂ, ਇਹ ਤੁਹਾਨੂੰ ਕਿਵੇਂ ਮਤਲਬ ਹੋਰ ਤਰ੍ਹਾਂ ਨਹੀਂ ਸੀ ਲੱਗਦਾ ਜਦੋਂ ਉਹਨੂੰ ਟੱਚ ਕਰਦੇ ਸੀ ਤੁਸੀਂ?
ਨਾ, ਸੌਫਟ ਸੀ।
ਹੂੰ
ਜੇ ਉਹ ਆਪਾਂ ਉਹਦੇ ਵਾਲ ਕਟਵਾਵਾਂਗੇ ਨਾ, ਉਹਦਾ ਇੱਕ ਸਰਾਣਾ ਬਣ ਜਾਏਗਾ।
ਲੈ।
ਉਹ ਸ਼ਿਟਜ਼ੂ ਹੁੰਦੇ ਨੇ ਉਹ।
ਹਾਂ, ਕਿਹੜੀ ਕਿਹੜੀ ਹੁੰਦੀ ਹੈ?
ਸ਼ਿਟਜ਼ੂ।
ਸ਼ੀਟਜ਼ੂ।
ਉਹਦਾ ਨਾਮ ਬਨੀ ਸੀ।
ਅੱਛਾ, ਠੀਕ।
ਉਹ ਸੱਚ ਮੇਰਾ ਉਹਦੇ ਉਹ ਤੁਹਾਡਾ ਪਰਸ ਕਿੱਥੇ ਹੈ?
ਕੀ ਲਿਆ?
ਮੈਂ ਆਹ ਲਿਆ ਸੀ ਉੱਥੋਂ।
ਇੱਕ ਤੇ ਇਹਨਾਂ ਦੇ ਟੌਇਜ਼,
ਯੋ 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 ਲਿਆ ਸੀ ਮੈਂ, ਯੋ ਯੋ।
ਹਰੇਕ ਵਿਆਹ ਦੇ ਵਿੱਚ ਟੌਇਜ਼ ਦਾ ਪੰਗਾ ਤੇ ਲੈਣਾ ਹੀ ਲੈਣਾ।
ਮੈਂ ਯੋ ਯੋ ਲਿਆ ਸੀ ਉੱਥੋਂ।
ਯੋ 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 ਯੋ। ਇਹ ਕਦ
ਯੋ ਯੋ ਸਵੈਗ।
ਨਾਲੇ ਚੱਜ ਦੇ ਨਹੀਂ ਹੁੰਦੇ ਬਿਲਕੁਲ ਵੀ ਟੌਇਜ਼, ਹਨਾ?
ਮੈਂ ਘਰ ਜਾ ਕੇ ਚਲਾ ਕੇ ਦਿਖਾਉਂ।
ਮੈਂ ਨਾਲੇ ਚੱਜ ਦੇ ਨਹੀਂ ਹੁੰਦੇ ਬਿਲਕੁਲ ਵੀ, ਗੰਦੀ ਜਿਹੀ ਪਲਾਸਟਿਕ ਹੁੰਦੀ ਹੈ।
ਮੰਮਾ, ਮਾਮੂ ਨੇ ਤਾਂ ਪੂਰੀ ਜਤਿੰਦਰ ਮਾਮੂ ਤੇ, ਮੰਮਾ, ਜਤਿੰ ਜਤਿੰਦਰ ਮਾਮੂ ਤੇ ਗਿੰਦੇ ਮਾਮੂ ਨੇ ਤਾਂ ਚੰਗੀ ਢੰਡ ਲਾਈ ਉਹਦੀ ਭਾਈ ਦੀ।
ਬੋਲ ਬੋਲ ਕੇ ਨਾ, ਬੋਲ ਬੋਲ ਕੇ ਉੱਚੀ ਆਵਾਜ਼ ਕਿਵੇਂ ਬਹਿ ਗਈ ਹੈ। ਲਾਣੀ ਚਾਹੀਦੀ ਸੀ ਫਿਰ। ਇਹ ਕੋਈ ਪਤਾ ਨਹੀਂ ਨਾ, ਡਰ ਲੱਗਦਾ ਵੀ ਕੋਈ ਬੱਚਾ ਹੀ ਚੁੱਕ ਕੇ ਲੈ ਜਾਣਾ ਟੌਇਜ਼ ਦਿੰਦੇ ਜਾਂਦੇ।
ਹੋਰ ਜੇ ਬੱਚਾ ਤੁਹਾਡੇ ਕੋਲ ਆ ਰਿਹਾ, ਉਹ ਦੋ ਮ- ਜੇ ਕੋਈ ਗਾਇਬ ਗੁੰਮ ਹੋ ਜੇ ਬੱਚਾ ਫੇਰ?
ਹਾਂ, ਡਰ ਲੱਗਦਾ ਨਾ।
ਉਹ ਉਹ ਭਾਈ ਕਹਿ ਰਿਹਾ ਜਿਵੇਂ ਗੱਡੀਆਂ ਦੀ ਬਾਡੀ ਇੱਥੇ ਸਿਕਿਉਰਿਟੀ ਗਾਰਡ ਨੇ ਉਹਨਾਂ ਦੀ ਹੈ, ਬੱਚਿਆਂ ਦੀ ਵੀ ਉਹਦੀ ਜ਼ਿੰਮੇਵਾਰੀ ਹੈ ਬੱਚਿਆਂ ਦੀ।
ਉਹੀ ਗੱਲ ਹੈ, ਬੱਚੇ ਜਾਂਦੇ ਨੇ ਭੱਜੇ, ਤੇ ਜੇ ਕੋਈ ਬੱਚਾ ਗੁੰਮ ਹੋ ਜੇ ਫੇਰ, ਜਾਂ ਕੋਈ ਚੁੱਕ।
ਹੋਰ ਚੱਲ ਉਹਨੇ ਵਧੀਆ ਚੀਜ਼ ਇੱਕ ਕੀਤੀ, ਉਹ ਅੰਦਰ ਹੀ ਸੀ। ਜੇ ਬਾਹਰ ਜਾਂਦਾ ਸੜਕ ਤੇ ਫੇਰ ਬੱਚੇ ਜਾਂਦੇ, ਫੇਰ ਗਾਇਬ ਹੁੰਦੇ ਨਾ।
ਹੂੰ, ਫਿਰ ਵੀ ਡਰ ਲੱਗਦਾ ਹੈ।
ਹਾਂ।
ਇਹ ਬੜਾ ਗਲਤ ਹੈ, ਪਤਾ ਨਹੀਂ ਕਿਉਂ ਆ ਜਾਂਦੇ ਨੇ। ਸੇਲ ਕਰਨਾ ਤੁਸੀਂ ਉਂਝ ਹੋਰ ਤਰੀਕੇ ਨਾਲ ਕਰੋ। ਗੁਰਫਰਿਆਦ, ਤੁਸੀਂ ਇੰਨੀ ਸਪੀਡ ਨਾਲ ਪਹਿਲਾਂ ਸਾਡੇ ਕੋਲੋਂ ਗੱਡੀ ਲੰਘਾ ਕੇ ਚਲੇ ਗਏ ਸੀ, ਤੇ ਕਿਉਂ ਇੰਨੀ ਤੇਜ਼ ਗੱਡੀ ਲੰਘਾਈ ਸੀ ਬਈ?
ਹਾਂਜੀ। ਹਾਂਜੀ। ਪਾਪਾ ਦੇ ਚਾਚੂ ਹੀ ਡਰਾਈਵਰ ਥੋੜੀ ਰਹਿ ਗਏ,
ਸੀ।
ਹਾਂ, ਪਾਇਲ
ਪਾਇਲਟ ਰਹਿ ਗਏ। ਮੈਂ ਪਾਇਲਟ ਐਰੋਪਲੇਨ ਸਭ ਤੋਂ।
ਪਾਇਲਟ ਬਣ ਗਏ ਨੇ ਕਿੰਦਾ ਚਾਚੂ ਹੁਣ?
ਹਾਂਜੀ।
ਅੱਛਾ, ਅਸੀਂ
Welcome guys.
Welcome guys, hello guys ਕਰ ਦੋ, ਹੈਲੋ ਗਾਇਜ਼। ਅਸੀਂ ਕਿਹਾ ਵੀ ਅਸੀਂ ਤੁਹਾਡੇ ਪਿੱਛੇ ਪਿੱਛੇ ਜਾਵਾਂਗੇ, ਤੁਸੀਂ ਸਾਨੂੰ ਰਾਹ ਦੱਸੋਗੇ, ਹੈ? ਤੇ ਤੁਸੀਂ ਝੂਮ ਕਰਕੇ ਗੱਡੀ ਲੈ ਕੇ ਭਜਾ ਕੇ ਸਾਡੇ ਕੋਲੋਂ,
You develop ਜਿਵੇਂ ਜਿਵੇਂ ਘੋੜਾ ਭਗੌੜੇ ਨਾ ਮਰ ਜਾਣ ਤੇ ਘੋੜਾ ਦਾ
ਝੂਮ ਕਰਕੇ। ਜੂੰ ਕਰਕੇ ਤੇ ਕਿਆ
ਮੈਂ ਤੇਰਾ ਪੂਰਾ ਦਾ ਸਰਪੰਚ
ਮਾਸਟਰ ਆ, ਮੈਂ ਚੇਅਰਮੈਨ
ਹਾਂ,
ਆ।
ਚੇਅਰਮੈਨ ਸਾਹਿਬ ਆ।
ਲੰਬੜਦਾਰ
ਹੈਂ, ਕਦੋਂ ਬਣੇ ਸੀ ਤੁਸੀਂ ਚੇਅਰਮੈਨ
ਮੇਰਾ ਪਾਪਾ
ਹਾਂ।
ਸਾਹਿਬ?
ਗੱਡੀ ਲੰਘ ਗਈ ਸੀ।
ਨਹੀਂ, ਤੁਸੀਂ ਚੇਅਰਮੈਨ ਸਾਹਿਬ ਕਦੋਂ ਬਣੇ ਸੀ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ।
ਅੱਜ।
ਅੱਜ ਚਿੱਲੀ ਬਣੇ ਹੋ ਬਸ ਚੇਅਰਮੈਨ।
ਤੁਸੀਂ ਸਰਪੰਚ ਹੋ?
ਹਾਂ।
ਹੁਣ ਤੇ ਪੁੱਤਰ ਸਰਪੰਚ।
ਮੇਰੇ ਦਾਦੀ ਚੇਅਰਮੈਨ ਸਾਹਿਬ ਨੇ।
ਅੱਛਾ, ਇਹ ਜੀ ਸਾਹਿਬ ਨੇ।
ਹਾਏ, ਮੇਰੇ ਦਾਜੀ ਚੇਅਰਮੈਨ ਸਾਹਿਬ ਨੇ, ਚੇਅਰਮੈਨ ਸਾਹਿਬ।
ਮੈਂ ਤਾਂ ਬਣਿਆ।
ਮੈਂ ਹੀ ਬਣ ਜਾਣਾ ਪੁੱਤਰ।
ਮੇਰੇ ਪਾਪਾ ਵੀ ਫਿਰ ਸਰ ਸਾਹਿਬ ਨੇ।
ਹੁਣ ਉਹਨਾਂ ਦਾ ਪੋਤਰਾ ਚੇਅਰਮੈਨ ਸਾਹਿਬ ਹੀ ਨਿੱਕਾ ਜਿਹਾ ਹਨਾ, ਹਨਾ ਸੋਹਣੀ।
ਲੈ, ਮੰਦਰ ਹੀ ਆਈ ਜਾਂਦੇ ਨੇ, ਗੁਰਦੁਆਰਾ ਤਾਂ ਕੋਈ ਆਉਂਦਾ ਹੀ ਨਹੀਂ।
ਵੇ ਗਿੰਦੇ ਚਾਚੂ ਨੇ ਗੱਡੀ ਪੂਰੀ ਤੇਜ਼ ਚਲਾਤੀ।
ਹੈਂ, ਕਿੱਥੇ ਆਇਆ?
ਗਿੰਦ- ਕਿੰਨੀ ਕੁ ਤੇਜ਼ ਚਲਾਈ ਸੀ ਗੱਡੀ ਚਾਚੂ ਨੇ? ਊਂ ਕਰਕੇ ਛੂ,
ਆ ਦੇਖ, ਮੈਂ ਜ਼ਿਆਦਾ ਐਵੇਂ ਹੁਣ ਦੇਖੀ, ਮੈਂ ਨਹੀਂ ਐਵੇਂ ਨੀਚੇ ਲੰਮਕਾ ਪਿਆ ਸੀ ਹਨਾ, ਸੀਟ ਤੇ ਸੀਟ ਦੇ ਨੀਚੇ ਗਿਆ ਸੀ ਨਾ।
ਜਿਵੇਂ ਐਰੋਪਲੇਨ ਉੱਡਦਾ ਹਨਾ। ਕੋਈ ਨੀ, ਆਪਾਂ ਚਾਚੂ ਨੂੰ ਕੁੱਟਾਂਗੇ ਵੀ ਇੰਨੀ ਤੇਜ਼ ਗੱਡੀ ਚਲਾਈ ਦੀ ਹੁੰਦੀ ਏ। ਹੂੰ
ਵੱਡੇ ਕਹਿ ਸਕਦੇ ਨੇ, ਕਹਿ ਸਕਦੇ ਨੇ,
ਹਾਂ, ਛੋਟੇ ਨਹੀਂ ਕਹਿ ਸਕਦੇ।
ਛੋਟੇ ਕਹਿ ਛੋਟੇ ਕਹਿ ਨਹੀਂ ਸਕਦੇ, ਗਲਤ ਵਰਡ ਨੇ ਉਹ।
ਹਾਂ ਹਾਂ
ਤੇ ਫਿਰ ਪਾਪਾ ਫਿਰ ਪਾਪਾ ਜੀ ਆਪਣੀ ਪਨਿਸ਼ਮੈਂਟ ਓਏ ਆ ਦੇਖ, ਹੁਣ ਵਧੀਆ ਲੱਗਦਾ ਨੇ, ਨਹੀਂ ਤੇ ਮੈਂ ਨੀਚੇ ਗਿਆ।
ਪਨਿਸ਼ਮੈਂਟ ਦਿੰਦੇ ਨੇ।
ਹਾਂ, ਸਹੀ ਗੱਲ ਏ, ਛੋਟੇ ਨਹੀਂ ਕਹਿ ਸਕਦੇ ਵੱਡਿਆਂ ਨੂੰ ਕੁਛ।
ਤੁਹਾਨੂੰ ਮਜ਼ਾ ਆ ਰਿਹਾ ਪਹਿਲਾਂ ਟੈਟ ਹੋ ਕੇ ਬੈਠੇ ਹੋਏ ਹੋ ਹੈ।
ਵੈਰੀ ਗੁੱਡ। ਤੇ ਗੁਰਫਰਿਆਦ, ਫਿਰ ਫਿਰ ਤੁਹਾਡਾ ਜੀ ਕਰਦਾ ਸੀ ਵੀ ਭੂਈ ਵਾਲੀ ਗੱਡੀ 'ਚ ਬਈਏ ਹਨਾ?
ਹਾਂ, ਦਿਲ ਤਾਂ ਕਰਦਾ ਸੀ।
ਫਿਰ ਤੁਸੀਂ ਫਿਰ ਤੁਸੀਂ ਰੋਣ ਲੱਗ ਗਏ ਹੈਂ?
ਹੋਰ
ਇਹ ਉੱਚੀ ਉੱਚੀ ਰੋ ਇਹ ਉੱਚੀ ਉੱਚੀ ਰੋਣ ਲੱਗ ਗਿਆ ਗੁਰਫਰਿਆਦ ਵੀ ਮੈਂ ਭੂਈ ਨਾਲ ਬਹਿਣਾ।
ਦੋ ਪਲੇਟ
ਫਿਰ ਅਸੀਂ ਗੱਡੀ ਰੋਕ ਕੇ ਹੁਣ ਗੁਰਫਰਿਆਦ ਨੂੰ ਬਿਠਾਇਆ ਹੈ ਹਨਾ, ਨਾਲ ਸ਼ਗਨ ਨੂੰ ਵੀ ਬਿਠਾਇਆ ਹੈ।
ਦੋ ਪਲੇਟ। ਹਾਂ, ਦੋ ਪਲੇਟ ਜਿੱਥੇ ਵੀ ਅਸੀਂ ਜਾਂਦੇ, ਤੁਸੀਂ ਕੋਈ ਹੋਰ ਰਾਹ ਮੁੜ ਗਏ ਸੀ ਹਨਾ, ਮੈਨੂੰ ਪਤਾ ਹੈ, ਪਤਾ ਮੈਨੂੰ ਚੰਡੀਗੜ੍ਹ ਨੂੰ ਮੁੜ ਗਏ।
ਹਾਂ, ਹੈ ਕੀ ਚੀਜ਼? ਚੰਡੀਗੜ੍ਹ ਨੂੰ ਮੁੜ ਗਏ ਸੀ, ਹੋਰ ਰਾਹ ਮੁੜ ਗਏ ਸੀ। ਕਹਿੰਦਾ ਤੁਸੀਂ ਚੰਡੀਗੜ੍ਹ ਨੂੰ। ਚੰਡੀਗੜ੍ਹ ਪੁੱਤਰ ਕਿੱਥੇ ਆ ਗਿਆ ਇੱਥੇ?
ਚੰਡੀਗੜ੍ਹ ਪਾਇਲਟ ਪਾਇਲਟ ਨੂੰ ਆ ਗਿਆ
ਆ ਸ਼ੱਗਾ ਕਿੱਥੇ ਵੇ ਸ਼ੱਗਾ?
ਹੈਲੋ, ਮੈਂ ਡਾਕਟਰ ਬਣੂ, ਮੈਂ ਵੀ ਡਾਕਟਰ ਬਣੂਗੀ।
ਚੰਡੀਗੜ੍ਹ, ਚੰਡੀਗੜ੍ਹ ਪਰ ਓਏ ਹੁਣ ਤਾਂ ਲਾ ਦੇ,
ਮੈਂ ਵੀ ਡਾਕਟਰ ਬਣੂਗਾ।
ਵੇਖਿਓ ਸਾਰੇ ਡਾਕਟਰਾਂ ਨੂੰ ਤੁਸੀਂ ਵੀ ਨਾ ਭਜਾ ਦਿਓ।
ਹੁਣ ਤਾਂ ਲਾ ਦੇ, ਲਾ ਦੋ ਹੁਣ, ਹੁਣ ਤਾਂ ਲਾ ਦੋ ਵੀਰ ਜੀ, ਵੀਰ ਜੀ, ਹੁਣ ਤਾਂ ਤੋਂ ਹੀ ਆਉਂਦੇ ਆ।
ਹੁਣ ਬੈਟਰੀ
ਇਹ ਘਨੌਰ ਨਹੀਂ ਆਇਆ ਪੁੱਤਰ।
ਇਹ
ਮੰਜ਼ਿਲ
ਬੈਟਰੀ ਪੂਰੀ ਤਰ੍ਹਾਂ ਲੋ ਹੋ ਚੁੱਕੀ ਆ।
ਕਨਾਲ ਥੋੜੀ ਹੈ।
ਕਿੱਥੇ ਆ ਗਏ ਆਪਾਂ?
ਹਾਂ, ਤਾਂ ਕਨਾਲ
ਦੇਖ ਸਾਈਡ ਤੇ ਕੀ ਬਣਿਆ ਨਹੀਂ ਹੈ।
ਇਹਨੂੰ ਕਨਾਲ ਲੱਗੀ ਜਾਈਦਾ ਇੱਥੇ ਹੀ ਹੈ।
ਜਲ- ਪਤਾ ਨਹੀਂ, ਇੱਥੇ ਤਾਂ ਕੋਈ ਨਾਂ ਦਿਖਦਾ ਹੀ ਨਹੀਂ ਪਿਆ ਕੀ ਆ ਗਿਆ।
ਪਰ ਬੱਬੂ ਖਾਣ ਨੂੰ ਦਵਾ ਦੋ।
ਇੱਕ ਤੇ ਗੱਡੀ, ਆਏ ਹਾਏ, ਰਾਹ ਬੜਾ ਖਰਾਬ ਏ।
ਏਦਾਂ ਵਿਆਹ ਖਾ ਗਿਆ ਇੱਥੇ ਵੀ ਖਾ।
ਲੈ ਫੇਰ ਗੱਡੀ ਚਲਾ ਲਈ ਇਹਨਾਂ ਨੇ, ਕਦੀ ਰੋਕ ਲੈਂਦੇ ਨੇ, ਕਦੀ ਪਤਾ ਨਹੀਂ ਕੀ ਕਰਦੇ ਨੇ।
ਇੱਥੇ ਤਾਂ ਖਾ।
ਉਤਰਿਆ ਆ, ਇਹਦੇ ਕੰਮ ਵੇਖ ਲੈ ਖੜ ਰੁਕੇ, ਉਹਦੀ ਕਲਾਸ ਲਾਵਾਂ। ਇੱਧਰ ਮੇਰੀ ਗੱਲ ਸੁਣੀ ਮਾੜੀ ਜੀ। ਨਹੀਂ, ਗੱਡੀ ਦੀ ਨੇਰੀ ਲਿਆਂਦੀ ਪਈ ਸੀ ਜਿਵੇਂ ਅੱਗ ਲੱਗੀ ਹੁੰਦੀ ਐ।
ਸੱਤਰ ਸਪੀਡ, ਸੱਤਰ ਸਪੀਡ ਓਨਲੀ, ਸੱਤਰ ਦੀ ਏ।
ਆਹ ਕੌਣ ਕਹਿੰਦਾ ਸੀ ਸੱਤਰ ਦੀ ਸਪੀਡ ਏ? ਮੇਰੀ ਗੱਲ ਸੁਣ, ਮੈਂ ਲੋਕੇਸ਼ਨ ਲਾਈ, ਮੈਂ ਬੰਦ ਕਰਤੀ, ਮੈਂ ਕਿਹਾ ਚੱਲ ਮੇਰੇ ਅੱਗੇ ਅੱਗੇ ਜਾਂਦੇ ਪਏ ਨੇ, ਹੁਣ ਕੀ ਲੋੜ ਏ।
ਹਾਂ,
ਆਪ ਪਤਾ ਨੀ ਕਿੱਥੇ ਜੂੰ ਕਰਕੇ ਲੈ ਗਏ।
ਸੱਤਰ ਸਪੀਡ ਓਨਲੀ ਦੇ।
ਕੋਈ ਸੱਤਰ ਸੁੱਤਰ ਨਹੀਂ ਸੀ ਹੈਗੀ।
ਚਲੋ, ਅੱਗੇ ਕਿਹੜਾ ਕਸਬਾ ਆਉਣਾ ਹੈ?
ਚੈੱਕ ਕਰ। ਅੱਗੇ ਆਪਾਂ ਦੋ- ਅੱਗੇ ਮੈਂ ਦੇਵੀਗੜ੍ਹ,
ਤੁਸੀਂ ਦੇਵੀਗੜ੍ਹ ਤੋਂ ਜਾਣਾ ਹੈ ਕਿ ਇੱਥੋਂ ਜਾਣਾ ਹੈ?
ਅੱਜ ਦੇਵੀਗੜ੍ਹ ਤੋਂ।
ਅੱਛਾ।
ਤੁਸੀਂ ਨਾ ਚੱਲ ਪਿੰਡ।
ਨਾ, ਪਿੰਡ ਨਹੀਂ ਜਾਣਾ ਯਾਰ।
ਨਹੀਂ ਨਹੀਂ ਭਰਾਵਾ, ਬੱਚਿਆਂ ਦੇ ਪੇਪਰ ਨੇ।
ਪਿੰਡ ਸਕੂਲ ਪੇਪਰ ਹੈ ਉਹਦਾ।
ਮੈਂ ਤਾਂ ਆਰਾਮ ਨਾਲ ਗੱਡੀ ਆਇਆ, ਮੈਂ ਭਈਆ ਪਿੱਛੇ ਤੋਂ ਭਈਆ ਪਿੱਛੇ ਤੋਂ ਭਈਆ ਗਿਆ।
ਉਹ ਯਾਰ ਅਸੀਂ ਤਾਂ ਉਹ ਅਸੀਂ ਤਾਂ ਫੇਰ ਉਹ ਨੈਟ ਨੇ ਚੱਕ ਲਿਆ ਜਿਹੜਾ
ਇੱਕ ਦੂਜੇ ਦੇ ਆਸਰੇ ਹੀ ਰਹਿ ਗਏ ਆ।
ਆ
ਜਾਂਦਾ ਹੀ
ਸਾਡਾ ਤੇ
ਮੈਂ ਮੈਂ ਨੈਟ ਲਾਇਆ ਕੋਈ ਨਹੀਂ, ਮੈਂ ਲਾਇਆ ਨੈਟ। ਆਪਾਂ ਰਾਹ ਯਾਦ ਹੈ ਸਾਨੂੰ।
ਅਸੀਂ ਨੈਟ ਲਾਇਆ, ਤੁਹਾਡਾ ਯਾਦ ਆ, ਸਾਡਾ ਤਾਂ ਉਹੀ
ਤੇਰਾ ਫਿਰ ਦਿਮਾਗ ਕੰਪਿਊਟਰ ਹੈ ਨਾ।
ਹਾਂ, ਸਵੇਰੇ ਸਵੇਰੇ ਚੱਕ ਲਿਆ ਜੋ ਚੱਕ ਲਿਆ,
ਚੱਕ ਲਿਆ ਉਹਨੇ ਫੇਰ।
ਹਾਂ, ਇੱਕ ਇੱਕ ਵਾਰੀ ਸੇਵ ਹੋ
ਬਸ ਅੰਦਰ ਹੀ
ਸਾਡਾ ਤਾਂ ਉਹੀ ਚੱਕ ਲਿਆ,
ਜਾਂਦਾ ਨਾ ਡਾਟਾ ਸੇਵ, ਡਾਟਾ ਸੇਵ ਹੋ ਜਾਂਦਾ।
ਆ ਦੇ ਲੈ।
ਆਏ ਹਾਏ ਆਏ ਹਾਏ ਆਏ।
ਸਾਡਾ ਤਾਂ ਉਹੀ ਚੱਕ ਲਿਆ।
ਅਸੀਂ ਤੁਹਾਡੇ ਪਿੱਛੇ ਆ ਗਏ, ਖਹਿੜਾ ਨਹੀਂ ਛੱਡਿਆ ਤੁਹਾਡਾ।
ਚਲ ਮੈਂ ਕਰਦੀ ਆ ਬਾਅਦ ਚ।
ਹੈ ਖਹਿੜਾ ਤੇਰਾ ਨਹੀਂ ਛੱਡਣਾ ਨਹੀਂ।
ਹਾਂ ਹਾਂ, ਤੁਸੀਂ ਤੇ ਗਵਾਚ ਗਏ ਸੀ।
ਅਸੀਂ ਨਹੀਂ ਗਵਾਚੇ, ਤੁਸੀਂ ਗੱਡੀ ਨੇਰੀ ਵਾਂਗੂ ਉਡਾਈ ਏ ਸਾਡੇ ਕੋਲ।
ਹਾਂ, ਅਸੀਂ ਤੀਜੇ ਮੋੜ ਤੇ ਖਲੋਤੇ ਆ ਕੇ, ਇੱਥੋਂ ਨਿਕਲਦੇ ਬਣੇ, ਕਹਿੰਦੇ ਆ ਤੋਣਗੇ, ਉਹ ਤੋਣਗੇ।
ਪਤਾ ਕੀ ਲੋਕੇਸ਼ਨ ਉਹਨੇ ਫੇਰ ਉਹੀ ਚੁੱਕ ਲਈ ਸਵੇਰ ਵਾਲੀ ਹੋਈ ਆ।
ਹਾਂ
ਸਾਨੂੰ ਨਾ ਜਦੋਂ ਤੁਸੀਂ ਲੰਘੇ ਹੋ, ਮੈਂ ਕਿਹਾ ਹੁਣ ਗੱਡੀ ਅੱਗੇ ਤੇ ਲਾ ਲਈਏ, ਮੈਂ ਲੋਕੇਸ਼ਨ ਬੰਦ ਕਰਤੀ।
ਹਾਂ, ਅੱਛਾ।
ਉਹ ਤੇ ਭਾਈ ਜੂੰ ਕਰਕੇ ਤੁਸੀਂ ਲ-
ਗੱਡੀ ਕਦੋਂ ਜਹਾਜ਼ ਬਣ ਗਈ ਪਤਾ ਲੱਗਾ।
ਉਹ ਤੇ ਜਹਾਜ਼ ਬਣ ਕੇ ਲੰਘ ਹੀ ਗਏ।
ਹਾਂ
ਫੇਰ ਮੈਂ ਦੁਬਾਰਾ ਲੋਕੇਸ਼ਨ ਲਾਈ, ਉਹਨੇ ਫਿਰ ਸਵੇਰ ਵਾਲੀ ਚੱਕ ਲਈ।
ਹਾਂ, ਨਹੀਂ ਆ ਫਿਰ ਰੋਡ ਜੰਗੀਰ ਕਹਿਣ ਤੇ ਦੇ ਸੀ ਪਰੋਂ।
ਪਤਾ ਕੀ ਮੈਨੂੰ ਕਹੀ ਜਾਂਦੇ ਨੇ ਰੋਡ, ਮੈਂ ਆਰ ਓ ਡੀ ਰੋਡ ਭਰਿਆ, ਉਹ ਸੀ Rohar, R O H A D.
ਹਾਂ, ਤੁਹਾਨੂੰ ਬੋਲ ਕੇ ਵੀ ਦੱਸਦੇ ਪਏ ਸੀ।
ਮੈਂ ਇਹਨਾਂ ਨੂੰ, ਹਾਂ, ਉਹਨਾਂ ਨੇ ਮੈਨੂੰ ਨਹੀਂ ਨਾ ਸਹੀ ਤਰ੍ਹਾਂ ਪ੍ਰੋਨਾਂਸ ਕੀਤਾ।
ਭਾਜੀ ਨੂੰ ਦੱਸਿਆ? ਅੱਛਾ, ਉਹ ਦੱਸਦੇ ਪਏ। ਅੱਛਾ, ਹਾਂ ਹਾਂ,
ਮੈਂ ਭਰਿਆ, ਉਹ ਪਤਾ ਨਹੀਂ ਸ਼੍ਰੀਲੰਕਾ 'ਚ ਕਿੱਥੇ ਪਹੁੰਚ ਗਿਆ। ਮੈਂ ਕਿਹਾ ਛੱਡ ਪਰਾਂ, ਪਟਿਆਲੇ ਪਟਿਆਲਾ ਹੀ ਭਰ ਲਾ ਮਣਾ, ਕਿਤੇ ਹੋਰ ਪਹੁੰਚ ਜਾਈਏ।
ਪਾ ਲਈ ਗੱਡੀ ਉੱਧਰ। ਹਾਂ, ਸਹੀ ਹੈ।
ਉਹ ਸੌਂ ਗਿਆ ਪੁੰਨਿਆ?
ਹੋਰ ਸੌਂ ਗਿਆ? ਹਾਂਜੀ, ਸੌਂ ਗਿਆ। ਦੂਜਾ ਕੀ ਕਰਦਾ ਪਿਆ?
ਉਹ ਤੇ ਬੜਾ ਖੁਸ਼ ਏ।
ਆਹੋ, ਉਹ ਤੇ ਰੋ ਰੋ ਕੇ ਉਹਦੇ ਨਾਲ ਹੀ ਤੁਸੀਂ। ਹਮ, ਹਮ,
ਚਲੋ ਵਿਆਹ ਹਾਲੇ ਸਾਡਾ ਬਾਕੀ ਸੀ।
ਸਹੀ, ਸਾਡਾ ਮੇਲ ਮਿਲਾਪ ਬਾਕੀ ਸੀ, ਅਸੀਂ ਉੱਥੇ ਮਿਲੇ ਨਹੀਂ ਸੀ।
ਸਾਡਾ ਮੇਲ ਮਿਲਾਪ। ਹਾਂ, ਮੈਂ ਕਹਾਂ ਪਤਾ ਨਹੀਂ ਕਿੱਥੇ ਗਾਇਬ ਹੋ ਗਈਆਂ ਨੇ।
ਆਜੋ ਗੱਡੀ 'ਚ। ਹਾਂ, ਉਹ ਕੀ ਕਰਦੇ ਪਏ ਨੇ?
ਹੈਂ
ਪਾਰਕਿੰਗ ਨਾ ਲੱਭੀ, ਮੈਂ ਤਾਂ ਇੱਧਰ ਆ ਗਈ ਤੁਰ ਤੁਰ ਕੇ ਰੋਡ।
ਮੈਂ ਅਸੀਂ ਮੈਂ ਕੱਲੀ ਉੱਥੇ ਗੱਡੀ 'ਚ।
ਕਿੱਥੇ? ਅੱਛਾ।
ਗਿੰਦਾ ਗੱਡੀ ਖੋਲ ਕੇ ਗਿੰਦਾ ਵੀ ਤੁਰ ਗਿਆ।
ਹਾਂ, ਮੈਂ ਕਹਾਂ ਪਤਾ ਹੀ ਨਹੀਂ ਲੱਗਿਆ ਤੁਸੀਂ ਕਿਹੜੇ ਵੇਲੇ ਗੱਡੀ 'ਚ ਬਹਿ ਗਏ।
ਨਾ, ਸਾਨੂੰ ਕਹਿੰਦੇ ਸੀ ਤੁਸੀਂ ਬੈਕ ਸਾਈਡ ਤੋਂ ਨਿਕਲੋ, ਅੱਗੇ ਟੌਇਜ਼ ਨੇ, ਗੁਰਪ੍ਰੀਤ ਰੋਂਦਾ ਪਿਆ ਸੀ। ਹਾਂ, ਵੀ ਅਸੀਂ ਭਾਜੀ ਨੂੰ ਮਿਲ ਕੇ ਤੇ ਉਹਨੇ ਤੁਸੀਂ ਪਿੱਛੋਂ ਦੀ ਜਾਓ।
ਅੱਛਾ, ਤਾਂ ਹੀ ਫਿਰ ਅਸੀਂ ਫਿਰ ਡੱਬੇ ਲੈ ਕੇ ਆਰਾਮ ਨਾਲ ਅਸੀਂ ਉੱਥੇ ਫੇਰ ਆਪਣਾ ਲੱਗੇ ਰਹੇ ਗੱਲੀ ਬਾਤੀ।
ਹਾਂ, ਅੱਛਾ, ਫਿਰ ਭਾਜੀ ਕੋਲ ਬੈਠ।
ਹੂੰ, ਭਾਜੀ ਕੋਲ।
ਅੱਛਾ।
ਫੇਰ ਅਸੀਂ ਆਏ ਆ ਡੱਬੇ ਲੈ ਕੇ, ਆਪਣਾ ਪਿਆਰ ਲੈ ਕੇ।
ਅੱਛਾ, ਵਾਹਵਾ ਹੀ ਲੇਟ ਲੱਗ। ਅੱਛਾ, ਕੋਈ ਆਇਆ ਸੀ ਉੱਥੇ?
ਭਾਜੀ ਕੋਲ ਹੀ ਸੀ।
ਅੱਛਾ, ਠੀਕ ਹੈ।
ਉਹ ਫਿਰ ਮੰਮੀ ਨੂੰ ਫੜਾਤੇ, ਉਹ ਕਹਿੰਦੇ ਮਾਮੀ ਵੰਡ ਦੇ ਸਾਰਿਆਂ ਨੂੰ।
ਅੱਛਾ।
ਹੂੰ। ਪੱਟਿਆ ਹੁਣ ਮੰਮਾ ਦੀ ਯਾਦ ਆ ਗਈ।
ਆਪਣਾ ਫੋਨ ਦਿਓ।
ਲੈ।
ਫੋਨ ਨਹੀਂ, ਨਾ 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 ਨਾ।
ਉਹ ਉਹਨੂੰ
ਹਾਏ, ਇਹ ਅੱਖ ਤੇ ਬੜਾ ਗ੍ਰਹਿ ਏ ਭਾਬੀ ਦੀ।
ਉੱਤੇ ਉੱਤੇ ਉੱਤੇ
ਭਾਬੀ ਦੀ ਅੱਖ ਤੇ ਬੜਾ ਗ੍ਰਹਿ ਏ। ਅੱਗੇ ਵੀ ਜਦੋਂ ਆਪਾਂ ਯਾਦ ਹੈ ਦਸਵੀਂ ਦੇ, ਇੱਕ ਮਿੰਟ ਸਾਈਡ ਤੋਂ ਹੀ ਸ਼ਗਨ, ਜੇ ਦਸਵੀਂ ਦੇ
ਦਸਵੀਂ ਤੇ ਗਏ ਸੀ, ਉੱਥੇ ਅੱਖ ਉੱਥੇ ਅੱਖ ਭੰਨੀ ਸੀ। ਪੁੱਤ, ਫੋਨ ਆ ਜਾਂਦਾ ਕੋਈ।
ਉਦੋਂ ਵੀ ਮਨਸੀਰਤ ਨੇ ਇੰਨੀ ਜ਼ੋਰ ਦੀ ਮਾਰੀ ਸੀ।
ਉਦੋਂ ਤੇ ਉਦੋਂ ਵੀ ਉਦੋਂ ਵੀ ਆ ਸੀ, ਉਦੋਂ ਵੀ ਆਈ ਸੀ, ਆਹੀ ਭੰਨੀ ਸੀ।
ਮ- ਗ੍ਰਹਿ ਵੇ ਤੁਹਾਡੀ ਅੱਖ, ਬਚਾ ਕੇ ਰੱਖਿਆ ਕਰੋ।
ਸਹੀ ਗੱਲ ਏ, ਬੜਾ ਔਖਾ।
ਮ- ਉਹਨੇ ਵੀ ਏਡੀ ਜ਼ੋਰ ਦੀ ਮੁੱਕਾ ਮਾਰਿਆ ਸੀ।
ਹੋਰ ਉਹਨੇ ਤਾਂ ਮੈਨੂੰ ਬੇਹੋਸ਼ ਕਰਨ ਵਾਲੀ ਕਰਤਾ ਸੀ।
ਸਹੀ ਗੱਲ ਏ। ਹਾਂ,
ਟੈਂਗੇ ਟੈਂਗੇ ਟੈਂਗੇ, ਆ ਦੇਖ ਲਓ, ਇਹਨੂੰ ਚਾਹੀਦਾ ਹੈ।
ਲੈ, ਟੈਂਗੇ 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 ਟੈਂਗੇ
ਕੀ ਚਾਹੀਦਾ ਇਹਨੂੰ?
ਟੈਂਗੇ ਟੈਂਗੇ ਚਾਹੀਦਾ ਸਾਨੂੰ,
ਟੈਂਗੇ ਟੈਂਗੇ। ਤੈਨੂੰ ਠੰਡ
ਨਾ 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 ਨਾ,
ਟੈਂਗੇ ਟੈਂਗੇ ਲੈਣੇ।
ਠੰਡ ਨਹੀਂ ਲੱਗੇਗੀ?
ਕੋਈ ਫੋਨ ਨਹੀਂ ਮਿਲਣਾ।
ਹਾਂਜੀ ਗਾਇਜ਼, ਅਸੀਂ ਪਹੁੰਚ ਚੁੱਕੇ ਹਾਂ ਘਰ ਤੇ ਸਾਨੂੰ ਵੱਜ ਗਏ ਨੇ ਸਾਢੇ ਅੱਠ, ਤੇ ਕਿਉਂਕਿ ਲੰਬਾ ਸਫ਼ਰ ਸੀ ਥੋੜਾ ਜਿਹਾ, ਹਰਿਆਣੇ 'ਚ ਗਏ ਸੀ ਅਸੀਂ,
ਅਰੇ, ਪੰਜਾਬ ਤੋਂ ਬਾਹਰ ਜਾਣਾ ਸੀ ਤੁਹਾਡੇ।
ਪੰਜਾਬ ਤੋਂ ਬਾਹਰ ਗਏ ਸੀ ਹਰਿਆਣੇ 'ਚ ਅਸੀਂ, ਹਾਂ, ਆਊਟ ਆਫ ਸਟੇਟ, ਤੇ ਉਹਦੇ ਕਰਕੇ ਬਹੁਤ ਜ਼ਿਆਦਾ ਟਾਈਮ ਲੱਗ ਗਿਆ।
ਆਊਟ ਆਫ ਸਟੇਟ।
ਹੁਣ ਅਸੀਂ ਪਹੁੰਚੇ ਹਾਂ ਘਰ ਤੇ ਬਹੁਤ ਜ਼ਿਆਦਾ ਇੰਜੋਏ ਕੀਤਾ, ਬਹੁਤ ਫਨ ਕੀਤਾ।
ਆਪਾਂ ਪੰਜਾਬ ਤੋਂ
I hope ਕਿ ਸਾਡੇ ਨਾਲ ਤੁਸੀਂ ਵੀ ਬਹੁਤ ਜ਼ਿਆਦਾ ਇੰਜੋਏ ਕੀਤਾ ਹੋਵੇਗਾ। ਤੇ ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਹੀ ਐਂਡ, ਤੇ ਮਿਲਦੇ ਹਾਂ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, thanks for watching, bye.
ਰੱਬ ਦੇ ਬਾਹਰ।